ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅਪਮਾਨ ਦੇ ਵਿਰੋਧ ਦੇ ਵਿੱਚ ਸ਼ਾਂਤਮਈ ਢੰਗ ਦੇ ਨਾਲ ਰੋਸ ਮੁਜ਼ਾਹਰਾ ਕਰਦਿਆਂ ਸਿੱਖਾਂ ਦੇ ਉੱਪਰ ਬਾਦਲ ਸਰਕਾਰ ਦੀ ਪੁਲਿਸ ਨੇ ਅੰਨ੍ਹੇਵਾਹ ਗੋਲੀਬਾਰੀ ਕੀਤੀ, ਜਿਸ ਦੇ ਵਿੱਚ ਦੋ ਸਿੰਘ ਸ਼ਹੀਦ ਹੋ ਗਏ। ਸਾਡਾ ਅੱਜ ਦਾ ਮੁੱਦਾ ਇਸੇ ਹੀ ਦੁਖਦਾਈ ਤੇ ਭਿਅੰਕਰ ਘਟਨਾ ਨਾਲ ਸੰਬੰਧਿਤ ਹੈ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਪਮਾਨ ਦੇ ਵਿਰੋਧ ਦੇ ਵਿੱਚ ਸ਼ਾਂਤਮਈ ਢੰਗ ਦੇ ਨਾਲ ਰੋਸ ਮੁਜ਼ਾਹਰਾ ਕਰ ਰਹੇ ਸਿੱਖਾਂ ਦੇ ਉੱਪਰ ਬਾਦਲ ਸਰਕਾਰ ਦੀ ਪੁਲਿਸ ਨੇ ਅੰਨ੍ਹੇਵਾਹ ਗੋਲੀਬਾਰੀ ਕੀਤੀ, ਜਿਸ ਦੇ ਵਿੱਚ ਦੋ ਸਿੰਘ ਸ਼ਹੀਦ ਹੋ ਗਏ। ਇਹ ਜ਼ਾਲਮਾਨਾ ਕਾਰਵਾਈ ਪਿੱਛੇ ਕਿਹੜੀ ਜ਼ਾਲਮ ਸੋਚ ਕੰਮ ਕਰ ਰਹੀ ਹੈ?
ਬੀਬਾ, ਜਦੋਂ ਤੁਸੀਂ ਇਹ ਸਵਾਲ ਕਰ ਰਹੇ ਸੀ ਤੇ ਮੈਂ ਉਸ ਵੇਲੇ ਮਨ 'ਚ ਇਹ ਸੋਚ ਰਿਹਾ ਸੀ ਕਿ ਆਖਰ ਅਸੀਂ ਬਾਦਲ ਕਿਆਂ ਨੂੰ ਬਾਬਰ ਕੀ ਕਹਿ ਸਕਦੇ ਹਾਂ ਕਿ ਨਹੀਂ ਕਹਿ ਸਕਦੇ,
ਜੀ।
ਕਿਉਂਕਿ ਅੱਜ ਦੀ ਜਿਹੜੀ ਭਿਆਨਕ, ਦੁਖਦਾਈ, ਮੰਦਭਾਗੀ ਘਟਨਾ ਵਾਪਰੀ ਆ, ਉਹਨੇ ਇਹ ਗੱਲ ਸਾਬਤ ਕਰ ਦਿੱਤੀ ਆ ਕਿ ਬਾਦਲ ਕਿਆਂ ਨੇ ਜ਼ੁਲਮ ਦਾ, ਜ਼ਬਰ ਦਾ ਪਿਛਲਾ ਸਾਰਾ ਜਿਹੜਾ ਇਤਿਹਾਸ ਸੀ ਉਹਨੂੰ ਇੱਕ ਤਰ੍ਹਾਂ ਧੋਤਾ।
ਹਾਂਜੀ।
ਕੌਮ ਸੰਘਰਸ਼ ਕਰਦੀ ਸੀ, ਕੌਮ ਜ਼ਬਰ ਤੇ ਜ਼ੁਲਮ ਦੇ ਵਿਰੁੱਧ ਲੜਦੀ ਸੀ। ਉਸ ਜ਼ਬਰ ਤੇ ਜ਼ੁਲਮ ਵਿਰੁੱਧ ਲੜਦਿਆਂ ਕੌਮ ਨੂੰ ਕੁਰਬਾਨੀਆਂ ਦੇਣੀਆਂ ਪੈਂਦੀਆਂ ਸੀ। ਕੌਮ ਨੇ ਕੁਰਬਾਨੀਆਂ ਦਿੱਤੀਆਂ ਵੀ ਤੇ ਦਿੰਦੀ ਵੀ ਰਹੂਗੀ।
ਜੀ।
ਪਰੰਤੂ ਅੱਜ ਜਿਹੜੀ ਸਾਡੇ ਸਾਹਮਣੇ ਘਟਨਾ ਵਾਪਰੀ ਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪੰਥ ਦੋਖੀ ਤਾਕਤਾਂ ਵੱਲੋਂ ਅਪਮਾਨ ਕੀਤਾ ਗਿਆ, ਸਿੱਖ ਸੰਗਤਾਂ ਉਸ ਅਪਮਾਨ ਦੇ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਸ਼ਾਂਤਮਈ ਢੰਗ ਦੇ ਨਾਲ ਕੋਈ ਨਾਅਰਾ ਨਹੀਂ ਲਾ ਰਹੀਆਂ, ਕੋਈ ਬਿਆਨਬਾਜ਼ੀ, ਭਾਸ਼ਣਬਾਜ਼ੀ ਨਹੀਂ ਹੋ ਰਹੀ, ਸਿਰਫ ਤੇ ਸਿਰਫ ਸ਼ਾਂਤਮਈ ਢੰਗ ਨਾਲ ਬੈਠ ਕੇ ਜਾਪ ਹੋ ਰਿਹਾ, ਸਿਮਰਨ ਹੋ ਰਿਹਾ।
ਜੀ। ਹਾਂਜੀ।
ਸੋ ਸਿਮਰਨ ਕਰਦੀਆਂ ਸੰਗਤਾਂ ਤੇ ਬਾਦਲ ਸਰਕਾਰ ਦੇ ਜ਼ਬਰ ਦਾ ਜ਼ਬਰ ਦੀ ਹਨੇਰੀ ਝੁਲਦੀ ਆ, ਉਹਨਾਂ ਤੇ ਪਾਣੀ ਦੀਆਂ ਬੁਛਾੜਾਂ, ਉਹਨਾਂ ਤੇ ਅੱਥਰੂ ਗੈਸ ਤੇ ਉਹਨਾਂ ਤੇ ਗੋਲੀਆਂ ਦਾ ਮੀਂਹ।
ਜੀ।
ਸੋ ਇਹ ਜਦੋਂ ਅੱਜ ਬਾਦਲ ਸਰਕਾਰ ਨੇ ਸ਼ਾਂਤਮਈ ਢੰਗ ਦੇ ਨਾਲ ਆਪਣੇ ਮਹਾਨ ਪਵਿੱਤਰ ਗੁਰੂ ਸਾਹਿਬਾਨ ਦੇ ਅਪਮਾਨ ਦੇ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਮੰਗ ਕਰਦੀਆਂ ਸਿੱਖ ਸੰਗਤਾਂ ਤੇ ਜਿਸ ਤਰ੍ਹਾਂ ਅੱਜ ਅੰਨ੍ਹੇਵਾਹ ਗੋਲੀ ਚੱਲੀ ਆ, ਕਤਲੇਆਮ ਹੋਇਆ, ਸੋ ਉਹਦੇ ਨਾਲ ਮੈਨੂੰ ਲੱਗਦਾ ਕਿ ਬਾਦਲ ਬਾਬਰ ਦਾ ਜਿਹੜਾ ਗੁਨਾਹ ਸੀ, ਬਾਬਰ ਦਾ ਜਿਹੜਾ ਜ਼ੋਰ ਸੀ, ਬਾਬਰ ਦਾ ਜਿਹੜਾ ਜ਼ੁਲਮ ਸੀ, ਉਹ ਕਿਤੇ ਕਿਤੇ ਫਿੱਕਾ ਪੈ ਗਿਆ ਸੋ ਮੈਂ ਇਹੀ ਸੋਚ ਰਿਹਾ ਸੀ ਕਿ ਸ਼ਾਂਤਮਈ ਢੰਗ ਨਾਲ ਜਾਪ ਕਰਦੀਆਂ, ਸਿਮਰਨ ਕਰਦੀਆਂ ਸੰਗਤਾਂ ਤੇ ਜਿਹੜੀ ਅੰਨ੍ਹੇਵਾਹ ਗੋਲੀ ਚਲਾਈ ਆ, ਉਹ ਗੁਰੂ ਕੇ ਬਾਗ ਦਾ ਮੋਰਚਾ ਅਸੀਂ ਯਾਦ ਕਰ ਲਈਏ, ਚਾਹੇ ਜੈਤੋ ਦਾ ਮੋਰਚਾ ਯਾਦ ਕਰ ਲਈਏ ਕਿ ਸਿੰਘਾਂ ਨੇ ਇਹ ਐਲਾਨ ਕੀਤਾ ਸੀ ਕਿ ਅਸੀਂ ਸਰਕਾਰ ਦੇ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਨਾ।
ਜੀ।
ਉਸ ਵੇਲੇ ਅੰਗਰੇਜ਼ ਸੀ ਅਸੀਂ ਗੁਲਾਮ ਸੀ।
ਜੀ,
ਸੋ ਗੁਲਾਮਾਂ ਦਾ ਕਿਉਂਕਿ ਹੱਕ ਹੀ ਨਹੀਂ ਹੁੰਦਾ ਕਿ ਉਹ ਆਪਣੇ ਜਿਹੜੇ ਉਹਨਾਂ ਦੇ ਆਕਾ ਨੇ ਉਹਨਾਂ ਦੇ ਵਿਰੁੱਧ ਆਪਣੀ ਜ਼ੁਬਾਨ ਖੋਲ੍ਹ ਸਕਣ।
ਹਾਂਜੀ।
ਉਹ ਉਸ ਵੇਲੇ ਉਹਨਾਂ ਦਾ ਜਿਹੜਾ ਅੰਗਰੇਜ਼ਾਂ ਨੇ ਜਿਹੜਾ ਸਿੱਖਾਂ ਤੇ ਜ਼ੁਲਮ ਕੀਤਾ, ਉਹ ਉਸ ਗੱਲ ਦੀ ਸਾਨੂੰ ਸਮਝ ਆਉਂਦੀ ਆ ਕਿ ਅਸੀਂ ਗੁਲਾਮ ਸੀ, ਸਾਡਾ ਇਹ ਅਧਿਕਾਰ ਹੀ ਨਹੀਂ ਸੀ ਕਿ ਅਸੀਂ ਆਪਣੀ ਆਵਾਜ਼ ਆ ਜਿਹੜਾ, ਆਪਣਾ ਮੂੰਹ ਆ ਜਿਹੜਾ ਉਹ ਖੋਲ੍ਹ ਸਕਦੇ।
ਹਾਂਜੀ।
ਪਰੰਤੂ ਕਿਉਂਕਿ ਸਿੱਖ ਆਪਣੀ ਗੁਰੂ ਸਾਹਿਬਾਨ ਵੱਲੋਂ ਦਿੱਤੀ ਗੁੜ੍ਹਤੀ ਆ ਕਿ ਉਹਨਾਂ ਦੇ ਜ਼ੋਰ ਜ਼ਬਰ ਵਿਰੁੱਧ ਡਟਣਾ ਹੁੰਦਾ, ਉਹ ਸਿੱਖ ਉਸ ਵੇਲੇ ਵੀ ਜ਼ੋਰ ਜ਼ਬਰ ਵਿਰੁੱਧ ਡਟੇ ਤੇ ਉਹਨਾਂ ਨੇ ਉਸ ਜ਼ਬਰ ਦਾ ਮੁਕਾਬਲਾ ਕੀਤਾ। ਪਰੰਤੂ ਅੱਜ ਜਦੋਂ ਦੇਸ਼ ਨੂੰ ਆਜ਼ਾਦ ਕਿਹਾ ਜਾਂਦਾ, ਜਦੋਂ ਇਸ ਦੇਸ਼ ਦਾ ਸੰਵਿਧਾਨ, ਇਸ ਦੇਸ਼ ਦਾ ਵਿਧਾਨ, ਇਸ ਦੇਸ਼ ਦਾ ਕਾਨੂੰਨ ਇਸ ਦੇਸ਼ ਦੇ ਹਰ ਨਾਗਰਿਕ ਨੂੰ ਇਸ ਗੱਲ ਦਾ ਅਧਿਕਾਰ ਦਿੰਦਾ ਕਿ ਉਹ ਸ਼ਾਂਤਮਈ ਢੰਗ ਦੇ ਨਾਲ ਆਪਣੇ ਰੋਸ ਦਾ ਪ੍ਰਗਟਾਵਾ, ਆਪਣੇ ਵਿਰੋਧ ਦਾ ਪ੍ਰਗਟਾਵਾ, ਆਪਣੇ ਰੋਹ ਦਾ ਪ੍ਰਗਟਾਵਾ ਸ਼ਾਂਤਮਈ ਢੰਗ ਨਾਲ ਕਰ ਸਕਦਾ, ਉਹਦਾ ਅਧਿਕਾਰ ਆਏ।
ਹਾਂਜੀ।
ਤੇ ਦੂਸਰੇ ਪਾਸੇ ਜਿਸ ਘਟਨਾ ਦਾ ਸੰਗਤਾਂ ਵਿਰੋਧ ਕਰ ਰਹੀਆਂ ਨੇ, ਉਹ ਘਟਨਾ ਕਿੱਡੀ ਭਿਆਨਕ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਪਮਾਨ ਕੀਤਾ ਜਾਂਦਾ, ਚੈਲੰਜ ਕਰਕੇ ਅਪਮਾਨ ਕੀਤਾ ਜਾਂਦਾ, ਲੁਕ ਛਿਪ ਕੇ ਨਹੀਂ।
ਜੀ। ਹਾਂਜੀ।
ਸੌਦਾ ਸਾਧ ਦੇ ਚੇਲਿਆਂ ਨੇ ਪੋਸਟਰ ਲਾ ਕੇ, ਜਿਹੜੀਆਂ ਵੀ ਸਿੱਖ ਦੁਸ਼ਮਣ ਤਾਕਤਾਂ ਨੇ ਉਹਨਾਂ ਨੇ ਪੋਸਟਰ ਲਾ ਕੇ ਚੈਲੰਜ ਕੀਤਾ ਸਿੱਖ ਕੌਮ ਨੂੰ ਕਿ ਤੁਸੀਂ ਸਾਡੇ ਗੁਰੂ ਦੀ ਫਿਲਮ ਨਹੀਂ ਚੱਲਣ ਦਿੱਤੀ, ਅਸੀਂ ਤੁਹਾਡੇ ਗੁਰੂ ਦਾ ਇਹੋ ਜਿਹਾ ਅਪਮਾਨ ਕਰਾਂਗੇ ਕਿ ਤੁਸੀਂ ਯਾਦ ਰੱਖੋਗੇ। ਉਹਨਾਂ ਨੇ ਚੈਲੰਜ ਕਰਕੇ ਅਪਮਾਨ ਕੀਤਾ। ਸੋ ਜੇ ਸਿੱਖ ਸੰਗਤਾਂ ਉਸ ਉਹਨਾਂ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਮੰਗ ਕਰਦੀਆਂ ਨੇ ਤੇ ਇਹਦੇ ਵਿੱਚ ਗੁਨਾਹ ਕੀ ਆ, ਇਹਦੇ ਵਿੱਚ ਪਾਪ ਕੀ ਆ, ਇਹਦੇ ਵਿੱਚ ਗਲਤ ਕੀ ਆ, ਇਹਦੇ ਵਿੱਚ ਕਾਨੂੰਨ ਦੀ ਉਲੰਘਣਾ ਕਿਹੜੀ ਆ?
ਹਾਂਜੀ।
ਸੋ ਜਦੋਂ ਇਹ ਘਟਨਾ ਜਿਹੜੀ ਵਾਪਰੀ ਆ ਅੱਜ ਦੀ ਤਰੀਕ ਦੇ ਵਿੱਚ ਕਿ ਸ਼ਾਂਤਮਈ ਢੰਗ ਦੇ ਨਾਲ ਸਿਮਰਨ ਕਰਦੀਆਂ ਸੰਗਤਾਂ ਤੇ ਜਿਸ ਤਰ੍ਹਾਂ ਜ਼ਬਰ ਦੀ ਹਨੇਰੀ ਝੁੱਲੀ ਆ, ਇਹਨੇ ਪਿਛਲੇ ਸਾਰੇ ਜ਼ਬਰ, ਜ਼ੁਲਮ, ਤਸ਼ੱਦਦ ਸਾਰੇ ਉਹਨਾਂ ਨੂੰ ਮਾਤ ਪਾ ਦਿੱਤਾ। ਤੇ ਹੁਣ ਮੈਂ ਇਹੀ ਸੋਚ ਰਿਹਾ ਸੀ ਕਿ ਬਾਦਲਾਂ ਨੂੰ ਬਾਬਰ ਕੇ ਤੋਂ ਬਾਅਦ ਕਿਹੜਾ ਇਹੋ ਜਿਹਾ ਖਿਤਾਬ ਦਿੱਤਾ ਜਾਵੇ ਜਿਹੜਾ ਅੱਜ ਇਹਨਾਂ ਨੇ ਕਹਿਰ ਆ ਜਿਹੜਾ ਇਹਨਾਂ ਨੇ ਅੱਜ ਇਸ ਧਰਤੀ ਤੇ ਚਲਾਇਆ।
ਜੀ।
ਸੋ ਜਿਹੜਾ ਤੁਸੀਂ ਸਵਾਲ ਕੀਤਾ ਕਿ ਅੱਜ ਜਿਹੜੀ ਇਹ ਅੰਨ੍ਹੇਵਾਹ ਗੋਲੀ ਚਲਾਈ ਆ, ਜਿਹਦੇ ਵਿੱਚ ਦੋ ਸਿੰਘ ਨੇ ਜਿਹੜੇ ਉਹ ਸ਼ਹੀਦ ਹੋ ਗਏ ਨੇ, ਇੱਕ ਬੇਹੱਦ ਗੰਭੀਰ ਆ, ਤੇ ਜ਼ਖਮੀ ਕਿੰਨੇ ਹੋਏ ਆ ਉਹਨਾਂ ਦੀ ਹਾਲੇ ਗਿਣਤੀ ਨਹੀਂ ਸਾਨੂੰ ਪਤਾ ਕਿ ਕਿੰਨੇ ਜ਼ਖਮੀ ਹੋਏ ਨੇ, ਕਿਉਂਕਿ ਸਵੇਰੇ ਸਾਢੇ ਸੱਤ ਵਜੇ Kotkpura ਦਾ ਜਿਹੜਾ ਲਾਈਟਾਂ ਵਾਲਾ ਚੌਂਕ ਆ, ਉੱਥੇ ਜਿਹੜਾ ਮੁੱਖ ਰੂਪ ਦੇ ਵਿੱਚ ਧਰਨਾ ਲੱਗਿਆ ਸੀ।
ਹਾਂਜੀ
ਉਸ ਧਰਨੇ ਦੀ ਅਗਵਾਈ ਸਾਡੇ ਧਰਮ ਦੇ ਜਿਹੜੇ ਪ੍ਰਚਾਰਕ ਨੇ, ਜਿਨ੍ਹਾਂ ਤੇ ਕੌਮ ਭਰੋਸਾ ਕਰਦੀ ਆ, ਭਾਈ ਪੰਥਪ੍ਰੀਤ ਸਿੰਘ ਹੋ ਗਿਆ, ਉਹਨਾਂ ਦੇ ਨਾਲ ਸੰਤ ਰਣਜੀਤ ਸਿੰਘ ਢੱਡਰੀਆਂ ਵਾਲਾ ਹੋ ਗਿਆ, ਉਹਨਾਂ ਦੇ ਨਾਲ ਭਾਈ ਅਮਰੀਕ ਸਿੰਘ ਅਜਨਾਲਾ ਹੋ ਗਿਆ, ਉਹਨਾਂ ਦੇ ਨਾਲ ਭਾਈ ਜਿਹੜੇ ਸਾਡੇ ਪ੍ਰਚਾਰਕ ਨੇ ਭਾਈ ਮਾਂਝੀ ਜੀ ਹੋ ਗਿਆ, ਭਾਈ ਟਪਾਲੀ ਜੀ ਹੋ ਗਏ।
ਹਾਂਜੀ
ਸੋ ਇਸ ਤਰ੍ਹਾਂ ਦੇ ਜਿਹੜੇ ਕੌਮ ਦੇ ਮਤਲਬ ਪ੍ਰਚਾਰਕ ਨੇ, ਜਿਹੜੇ ਕੌਮ ਦਾ ਪ੍ਰਚਾਰ ਕਰ ਰਹੇ ਨੇ, ਜਿਨ੍ਹਾਂ ਦਾ ਹੋਰ ਕਿਸੇ ਗੱਲ ਨਾਲ ਕੋਈ ਮਤਲਬ ਨਹੀਂ, ਉਹ ਸਿੱਖ ਸੰਗਤਾਂ ਦੀ ਅਗਵਾਈ ਕਰ ਰਹੇ ਨੇ ਉਸ ਧਰਨੇ ਦੀ ਜਿਹੜਾ ਕੋਟਕਪੂਰੇ ਲੱਗਿਆ ਹੋਇਆ, ਤੇ ਸੰਗਤਾਂ ਸਿਰਫ ਤੇ ਸਿਰਫ ਉੱਥੇ ਸਿਮਰਨ ਕਰ ਰਹੀਆਂ ਨੇ ਬੈਠ ਕੇ।
ਜੀ
ਸਵੇਰੇ ਤੜਕੇ ਜਦੋਂ ਜਪਜੀ ਸਾਹਿਬ ਦਾ ਪਾਠ ਖਤਮ ਹੋ ਗਿਆ, ਜਾਪ ਸਾਹਿਬ ਦਾ ਪਾਠ ਆ ਜਿਹੜਾ ਉਹ ਸਿੰਘ ਸਾਹਿਬ ਨੇ ਜਿਹੜੇ ਸਾਬਕਾ ਦਮਦਮਾ ਸਾਹਿਬ ਦੇ ਗਿਆਨੀ ਕੇਵਲ ਸਿੰਘ ਜੀ, ਉਹਨਾਂ ਨੇ ਜਾਪ ਸਾਹਿਬ ਦਾ ਪਾਠ ਸ਼ੁਰੂ ਕੀਤਾ ਤੇ ਪੁਲਿਸ ਦੀਆਂ ਧਾੜਾਂ ਨੇ ਹਮਲਾ ਕੀਤਾ।
ਜੀ
ਤੇ ਉਸ ਹਮਲੇ ਦੇ ਵਿੱਚ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਪਹਿਲਾਂ ਲਾਠੀ ਚਾਰਜ ਹੋਇਆ, ਫਿਰ ਅੱਥਰੂ ਗੈਸ ਹੋਈ, ਫਿਰ ਗੋਲੀ ਚੱਲੀ। ਉਸ ਧਰਨੇ ਦੇ ਵਿੱਚ ਸਿੰਘ ਸੀ ਜਿਹੜੇ ਉਹ ਜ਼ਖਮੀ ਹੋ ਗਏ, ਕਿਸੇ ਨੂੰ ਡਾਂਗਾਂ ਦੇ ਨਾਲ ਕੁੱਟ ਦਿੱਤਾ, ਕਿਸੇ ਨੂੰ ਜ਼ੋਰ ਜ਼ਬਰਦਸਤੀ ਫੜ ਕੇ ਬੱਸਾਂ ਸੁੱਟ ਕੇ ਕਿਤੇ ਲੈ ਗਏ, ਕਿਸੇ ਨੂੰ ਕਿਤੇ ਲੈ ਗਏ। ਮਤਲਬ ਉਸ ਧਰਨੇ ਨੂੰ ਪੂਰੀ ਤਰ੍ਹਾਂ ਜ਼ਬਰ ਦਾ ਸ਼ਿਕਾਰ ਬਣਾ ਕੇ ਖੰਡਾਤਾ। ਉਸ ਤੋਂ ਬਾਅਦ ਸੰਗਤਾਂ ਨੇ ਧਰਨਾ ਜਿਹੜਾ ਨੇੜਲਾ ਕਸਬਾ ਢਿਲਵਾਂ ਉੱਥੇ ਲਾਇਆ, ਉੱਥੇ ਵੀ ਸਰਕਾਰ ਦਾ ਇਸੇ ਹੀ ਤਰ੍ਹਾਂ ਜ਼ਬਰ ਆ ਜਿਹੜਾ ਉਹ ਚੱਲਿਆ। ਤੇ ਉਸ ਤੋਂ ਬਾਅਦ ਜਿਹੜਾ ਅਗਲਾ ਜਿਹੜਾ ਧਰਨਾ ਕੱਲ੍ਹ ਤੋਂ ਚੱਲ ਰਿਹਾ ਸੀਗਾ, ਜਿਹੜਾ ਬਰਗਾੜੀ ਪਿੰਡ ਜਿੱਥੇ ਇਹ ਘਟਨਾ ਵਾਪਰੀ ਆ, ਉਹਦੇ ਨਾਲ ਦਾ ਪਿੰਡ ਸੀ ਜਿੱਥੇ ਸੰਗਤਾਂ ਸੀ ਜਿਹੜੀਆਂ ਉਹ ਸੜਕ ਤੇ ਪੂਰੀ ਤਰ੍ਹਾਂ ਉਹਨਾਂ ਨੇ ਸ਼ਮਿਆਨਾ ਕੱਲ੍ਹ ਤੋਂ ਹੀ ਲਾਇਆ ਹੋਇਆ ਸੀ ਤੇ ਸੰਗਤਾਂ ਸੜਕ ਤੇ ਬੈਠੀਆਂ ਸੀ।
ਹਾਂਜੀ।
ਸੋ ਉਹਨਾਂ ਸੰਗਤਾਂ ਤੇ ਜਾ ਕੇ ਪੁਲਿਸ ਨੇ ਜਿਸ ਤਰ੍ਹਾਂ ਅੰਨ੍ਹੇਵਾਹ ਗੋਲੀ ਚਲਾਈ, ਤੇ ਜਿਹੜੀ ਮੈਂ ਗੱਲ ਦੱਸੀ ਆ ਕਿ ਦੋ ਨੌਜਵਾਨ ਸਾਡੇ ਸਿੰਘ ਜਿਹੜੇ ਉੱਥੇ ਸ਼ਹੀਦ ਹੋਏ, ਇੱਕ ਗੰਭੀਰ ਆ ਤੇ ਜ਼ਖਮੀ ਕਿੰਨੇ ਹੋਏ ਉਹਨਾਂ ਦੀ ਗਿਣਤੀ। ਸੋ ਇਹ ਜੋ ਅੱਜ ਦਾ ਇਹ ਕਾਲਾ ਕਾਰਨਾਮਾ ਬਾਦਲ ਸਰਕਾਰ ਨੇ ਕੀਤਾ, ਜਿਹੜੀ ਭਾਜੀ ਅੱਜ ਬਾਦਲ ਸਰਕਾਰ ਨੇ ਕੌਮ ਸਿਰ ਚਾੜੀ ਆ, ਸੋ ਠੀਕ ਆ ਕਿ ਇਸ ਭਾਜੀ ਦਾ ਜਵਾਬ ਆ ਜਿਹੜਾ ਉਹ ਕੌਮ ਜ਼ਰੂਰ ਦਊਗੀ, ਪਰੰਤੂ ਇਤਿਹਾਸ ਦੇ ਪੰਨਿਆਂ 'ਚ ਬਾਦਲ ਨੂੰ ਬਾਬਰ ਤੋਂ ਬਾਅਦ ਅਗਲਾ ਕਿਹੜਾ ਖਿਤਾਬ ਦਿੱਤਾ ਜਾਊਗਾ, ਮੈਂ ਸਮਝਦਾ ਕਿ ਇਹਦੇ ਬਾਰੇ ਸਾਰੇ ਜਿਹੜੇ ਸਿੱਖ ਵਿਦਵਾਨ ਨੇ ਉਹਨਾਂ ਨੂੰ ਸਿਰ ਜੋੜ ਕੇ ਇਤਿਹਾਸ ਦੇ ਸਾਰੇ ਵਰਕੇ ਫਰੋਲ ਕੇ ਫਿਰ ਲੱਭਣਾ ਪਊਗਾ ਕਿ ਅਜਿਹੀ ਕਾਰਵਾਈ, ਅਜਿਹੀ ਘਿਨਾਉਣੀ ਕਾਰਵਾਈ ਕਰਨ ਵਾਲਾ ਵਿਅਕਤੀ ਆ, ਉਹਨੂੰ ਅਸੀਂ ਕੀ ਆਖੀਏ।
ਭਾਵੇਂ ਕਿ ਇਤਿਹਾਸ ਇਸ ਗੱਲ ਦਾ ਗਵਾਹ ਰਿਹਾ ਹੈ ਕਿ ਬਾਦਲ ਸਿੱਖ ਕੌਮ ਦੇ ਲਈ ਸ਼ੁਰੂ ਤੋਂ ਹੀ ਵਫਾਦਾਰ ਨਹੀਂ ਰਿਹਾ, ਪਰੰਤੂ ਸੱਤਾ ਦੀ ਲਾਲਸਾ ਕਿਤੇ ਨਾ ਕਿਤੇ ਉਹਨੂੰ ਸਿੱਖ ਕੌਮ ਦੇ ਨਜ਼ਦੀਕ ਜ਼ਰੂਰ ਰੱਖਦੀ ਹੈ। ਦੋ ਹਜ਼ਾਰ ਸਤਾਰਾਂ ਦੀਆਂ ਵੋਟਾਂ ਨੂੰ ਦੇਖਦੇ ਬਾਦਲ ਇੰਨੀ ਘਿਨੌਣੀ ਕਾਰਵਾਈ ਕਰ ਸਕਦਾ ਹੈ ਜਾਂ ਨਹੀਂ, ਜਾਂ ਫਿਰ ਉਸ ਦੇ ਹੱਦ ਤੋਂ ਬਾਹਰੀ ਗੱਲ ਹੋ ਗਈ ਕਿ ਬਾਦਲਾਂ ਦੇ ਵੱਸ ਦਾ ਬਾਦਲਾਂ ਦੀ ਕੋਈ ਔਕਾਤ ਨਹੀਂ ਰਹੀ। ਜੋ ਪੰਜਾਬ ਦੇ ਵਿੱਚ ਅੱਜ ਹਾਲਾਤ ਪੈਦਾ ਹੋਏ ਹਨ ਉਹ ਸਿਰਫ ਤੇ ਸਿਰਫ ਸੈਂਟਰ ਸਰਕਾਰ ਦੇ ਹੁਕਮ ਹਨ।
ਬੀਬਾ, ਜਿਹੜਾ ਤੁਸੀਂ ਸਵਾਲ ਕੀਤਾ, ਮੈਂ ਸਮਝਦਾ ਕਿ ਬੜਾ ਗੰਭੀਰ ਆ ਤੇ ਇਹ ਸਵਾਲ ਤੇ ਚਿੰਤਾ ਤੇ ਚਿੰਤਨ ਦੋਵੇਂ ਕਰਨ ਦੀ ਬਹੁਤ ਵੱਡੀ ਲੋੜ ਆ। ਤੇ ਇਸ ਸਵਾਲ ਦੇ ਪਿੱਛੇ ਇੱਕ ਨਹੀਂ ਅਨੇਕਾਂ ਕਾਰਨ ਆ ਜਿਹੜੇ ਉਹ ਸਾਨੂੰ ਲੱਭਣਗੇ, ਅਸੀਂ ਉਹਨਾਂ ਦੇ ਬਾਰੇ ਅੰਦਾਜ਼ਾ ਲਾ ਸਕਦੇ ਹਾਂ।
ਜੀ।
ਜਿਹੜੀ ਗੱਲ ਤੁਸੀਂ ਪਹਿਲੀ ਕੀਤੀ ਆ ਕਿ ਹੁਣ ਤੱਕ ਬਾਦਲ ਆ ਜਿਹੜਾ, ਉਹਨੇ ਭਾਵੇਂ ਕਿ ਉਹਦੀਆਂ ਜਿਹੜੀਆਂ ਅੰਦਰੂਨੀ ਰੂਪ ਦੇ ਵਿੱਚ ਉਹਦਾ ਜਿਹੜਾ ਚਿਹਰਾ, ਜਿਹੜਾ ਅਸੀਂ ਉਹਨੂੰ ਹਮੇਸ਼ਾ ਨਿੱਕਰਧਾਰੀ ਸਿੱਖ ਆ ਜਿਹੜਾ ਕੌਮ ਨੇ ਮਤਲਬ ਉਹਨੂੰ ਗਰਦਾਨਿਆ, ਪਰੰਤੂ ਉਹ ਕਿਤੇ ਨਾ ਕਿਤੇ ਜਿਹੜੇ ਸਿੱਖ ਮੁੱਦੇ ਸੀ, ਜਦੋਂ ਉਹਨੂੰ ਲੋੜ ਪੈਂਦੀ ਸੀ ਉਹਨਾਂ ਸਿੱਖ ਮੁੱਦਿਆਂ ਦੀ ਵਰਤੋਂ ਕਰਦਾ ਸੀ, ਆਪਣੇ ਆਪ ਨੂੰ ਸਿੱਖ ਹਿਤੈਸ਼ੀ ਕੌਮ ਪ੍ਰਸਤ ਆ ਜਿਹੜਾ ਉਹ ਸਾਬਤ ਕਰਨ ਦੀ ਕੋਸ਼ਿਸ਼ ਉਹ ਹਮੇਸ਼ਾ ਸਮਾਂ ਆਉਣ ਤੇ ਕਰਦਾ ਰਿਹਾ ਤੇ ਸ਼ਾਇਦ ਕਰਦਾ ਵੀ ਰਹੂਗਾ।
ਜੀ।
ਤੇ ਅੱਜ ਜੋ ਕੁਝ ਇਹ ਵਾਪਰ ਰਿਹਾ ਕਿ ਮੁੱਦਾ ਜਿਹੜਾ, ਮਾਮਲਾ ਜਿਹੜਾ ਇਸ ਵੇਲੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਪਮਾਨ ਦਾ।
ਹਾਂਜੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਇੱਕ ਸੌ ਤੇਰਾਂ ਪੰਨੇ ਸੀ ਜਿਹੜੇ, ਜਿਸ ਤਰ੍ਹਾਂ ਉਹਨਾਂ ਨੂੰ ਬੇਦਰਦੀ ਤੇ ਢੰਗ ਦੇ ਨਾਲ, ਅਪਮਾਨਜਨਕ ਢੰਗ ਦੇ ਨਾਲ ਜਿਸ ਤਰ੍ਹਾਂ ਉਹਨਾਂ ਦੀ ਬੇਅਦਬੀ ਕੀਤੀ ਗਈ ਆ, ਸੋ ਉਹ ਐਡਾ ਗੰਭੀਰ ਮਾਮਲਾ ਜਿਹੜਾ ਕੌਮ ਦੀਆਂ ਸਿੱਧੇ ਰੂਪ ਦੇ ਵਿੱਚ ਭਾਵਨਾਵਾਂ ਨਾਲ, ਜਜ਼ਬਾਤਾਂ ਨਾਲ, ਸ਼ਰਧਾ ਨਾਲ, ਸਤਿਕਾਰ ਨਾਲ ਜੁੜਿਆ ਹੋਇਆ, ਇਸ ਮੁੱਦੇ ਤੇ ਬਾਦਲ ਵੱਲੋਂ ਇਹ ਰੁੱਖ ਅਪਣਾਉਣਾ
ਜੀ।
ਮਤਲਬ ਇਹ ਸਮਝ ਤੋਂ ਬਾਹਰੀ ਗੱਲ ਆ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਇਹ ਆਖਰ ਨੂੰ ਉਹ ਕੀ ਸੋਚ ਕੇ ਅੱਜ ਜਾਂ ਜਿਸ ਦਿਨ ਤੋਂ ਇਹ ਸੰਘਰਸ਼ ਚੱਲਿਆ, ਕੀ ਸੋਚ ਕੇ ਬਾਦਲ ਨੇ ਪੁਲਿਸ ਨੂੰ ਇੰਨੀ ਖੁੱਲ੍ਹੀ ਛੁੱਟੀ ਦਿੱਤੀ ਆ ਕਿ ਜਿਵੇਂ ਮਰਜ਼ੀ ਹੋਵੇ ਇਸ ਸੰਘਰਸ਼ ਨੂੰ ਕੁਚਲ ਦਿਓ।
ਹਾਂਜੀ। ਜੀ।
ਮਤਲਬ ਜੇ ਜੋ ਕੁਝ ਜਿਸ ਤਰ੍ਹਾਂ ਵਾਪਰ ਰਿਹਾ, ਇਹ ਬਿਲਕੁਲ ਇਹ ਗੱਲ ਸਾਫ਼ ਕਰਦਾ ਕਿ ਬਾਦਲ ਨੇ ਪੁਲਿਸ ਨੂੰ ਖੁੱਲ੍ਹੀ ਛੁੱਟੀ ਦਿੱਤੀ ਆ, ਜੋ ਮਰਜ਼ੀ ਕਰੋ, ਇਸ ਸੰਘਰਸ਼ ਨੂੰ ਕੁਚਲ ਦਿਓ।
ਜੀ।
ਤੇ ਬਾਦਲ ਕੀ ਇਸ ਤਰ੍ਹਾਂ ਦਾ ਹੁਕਮ ਦੇ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਸੌਦਾ ਸਾਧ ਦੀਆਂ ਚੰਦ ਵੋਟਾਂ ਲਈ ਬਾਦਲ, ਮੈਂ ਸਮਝਦਾ ਕਿ ਬਾਦਲ ਇਸ ਗੱਲ ਨੂੰ ਬਾਖੂਬੀ ਸਮਝਦਾ, ਭਾਵੇਂ ਕਿ ਉਹਨੂੰ ਸੌਦਾ ਸਾਧ ਦੀਆਂ ਵੋਟਾਂ ਦਾ ਹਮੇਸ਼ਾ ਲਾਲਚ ਰਿਹਾ, ਡੇਰੇਬਾਜ਼ ਦੀਆਂ ਵੋਟਾਂ ਦਾ ਹਮੇਸ਼ਾ ਉਹਨੂੰ ਲਾਲਚ ਰਿਹਾ ਤੇ ਉਹ ਹਮੇਸ਼ਾ ਡੇਰਿਆਂ ਤੇ ਜਾ ਕੇ ਇਸੇ ਲਈ ਨੱਕ ਰਗੜਦਾ, ਮੱਥਾ ਰਗੜਦਾ ਕਿ ਉਹਨੂੰ ਡੇਰਿਆਂ ਦੀ ਵੋਟ ਆ ਜਿਹੜੀ ਉਹ ਬੜੀ ਪਿਆਰੀ ਲੱਗਦੀ ਆ।
ਜੀ।
ਪਰੰਤੂ ਉਸ ਵੋਟ ਦੀ ਕੀਮਤ ਆ ਜਿਹੜੀ ਕੀ ਉਹ ਸਿੱਖ ਕੌਮ ਨਾਲ ਦੁਸ਼ਮਣੀ ਲੈ ਕੇ ਤਾਰ ਸਕਦਾ?
ਬਿਲਕੁਲ।
ਇਹ ਕਿਤੇ ਨਾ ਕਿਤੇ ਸਵਾਲ ਆ ਜਿਹੜਾ ਇਹ ਸਾਡੇ ਸਾਹਮਣੇ ਖੜਾ ਹੁੰਦਾ। ਸੋ ਇਹ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਇਹ ਕੀ ਇਹਦੇ ਪਿੱਛੇ ਕਾਰਨ ਨੇ ਕਿ ਜਾਂ ਤਾਂ ਇਹ ਆ ਕਿ ਜਿਹੜਾ ਨਾਗਪੁਰੀ ਤਖਤ ਆ, ਜਿਵੇਂ ਅਸੀਂ ਬਾਰ-ਬਾਰ ਗੱਲ ਕਰ ਰਹੇ ਹਾਂ ਕਿ ਉਹਨੇ ਇੱਕ ਮਿਸ਼ਨ ਮਿਥਿਆ ਕਿ ਦੋ ਹਜ਼ਾਰ ਸੱਤਰ ਤੱਕ ਸਿੱਖ ਕੌਮ ਆ ਜਿਹੜੀ ਇਹਦੀ ਹੋਂਦ ਆ ਜਿਹੜੀ ਅਸੀਂ ਖਤਮ ਕਰਨੀ ਹੀ ਕਰਨੀ ਆ।
ਜੀ।
ਤੇ ਭਾਜਪਾ ਜਿਹੜੀ ਉਹ ਸਾਨੂੰ ਕਿਤੇ ਨਾ ਕਿਤੇ ਲੱਗਦਾ ਕਿ ਉਹ ਬਾਦਲ ਨੂੰ ਗਲੋਂ ਲਾਹੁਣ ਦੇ ਲਈ ਤੜਫ ਰਹੀ ਆ।
ਜੀ।
ਕਦੇ ਸਾਨੂੰ ਇਹ ਲੱਗਦਾ ਕਿ ਗਲ ਲਾਉਣ ਲਈ ਤੜਫ ਰਹੀ ਆ, ਕਦੇ ਸਾਨੂੰ ਇਹ ਲੱਗਦਾ ਕਿ ਗਲੋਂ ਲਾਹੁਣ ਲਈ ਤੜਫ ਰਹੀ ਆ। ਤੇ ਇਹ ਜਿਹੜੀਆਂ ਵੀ ਹਦਾਇਤਾਂ ਅੱਜ ਇਹ ਇਸ ਸੰਬੰਧੀ ਆਈਆਂ ਨੇ, ਜਿਹੜਾ ਤੁਸੀਂ ਸਵਾਲ ਖੜਾ ਕੀਤਾ, ਕਿਤੇ ਇਹ ਤਾਂ ਨਹੀਂ ਕਿ ਇਹ ਕੇਂਦਰ ਵੱਲੋਂ ਸਿੱਧੀਆਂ ਜਿਹੜਾ ਇੱਥੋਂ ਦਾ ਜਿਹੜਾ ਜ਼ਾਲਮ ਡੀਜੀਪੀ ਆ, ਜਿਹੜਾ ਸਿੱਖ ਕੌਮ ਦਾ ਸਭ ਤੋਂ ਵੱਡਾ ਕਾਤਲ ਅਫਸਰ ਆ, ਉਸ ਨੂੰ ਕਿਤੇ ਇਹ ਸਿੱਧੀਆਂ ਹਦਾਇਤਾਂ ਤੇ ਨਹੀਂ ਆ ਰਹੀਆਂ ਕਿ ਸਿੱਖਾਂ ਤੇ ਇੰਨਾ ਜ਼ੁਲਮ ਕਰੋ, ਇੰਨਾ ਜ਼ੁਲਮ ਕਰੋ ਕਿ ਉਹ ਮਤਲਬ ਜਿਹੜੀ ਜਿਹੜਾ ਮਿਸ਼ਨ ਆ ਦੋ ਹਜ਼ਾਰ ਸੱਤਰ ਵਾਲਾ ਉਹਦੀ ਮੋਢਾ ਜਿਹੜਾ ਬੰਨਿਆ ਜਾਵੇ ਤੇ ਬਾਦਲ ਆ ਜਿਹੜਾ ਉਹ ਸਿੱਖ ਕੌਮ ਤੋਂ ਇੱਕ ਤਰ੍ਹਾਂ ਦੂਰ ਦੁਤਕਾਰਿਆ ਜਾਵੇ।
ਹਾਂਜੀ।
ਸੋ ਅਗਲੀ ਗੱਲ ਜਿਹੜੀ ਤੁਸੀਂ ਕੀਤੀ, ਇਹ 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 ਕਿਤੇ ਨਾ ਕਿਤੇ ਗੱਲ ਆ ਜਿਹੜੀ ਇਸ ਬਾਰੇ ਵੀ ਮਤਲਬ ਸੋਚ ਆ ਜਿਹੜੀ ਉਹ ਖੜੀ ਹੋ ਸਕਦੀ ਹੈ ਕਿ ਇਹ ਇਸ ਤਰ੍ਹਾਂ ਦੇ ਕਾਰਨ ਵੀ ਬਣ ਸਕਦੇ ਨੇ, ਪਰੰਤੂ ਉਹਦੇ ਲਈ ਫਿਰ ਇਹ ਜ਼ਰੂਰ ਸੋਚਣਾ ਪਊਗਾ ਕਿ ਆਖਰ ਨੂੰ ਬਾਦਲ ਵਰਗਾ ਜਿਹੜਾ ਕੁਹਾੜਾ ਵਾ, ਜਿਹੜਾ ਸਿੱਖੀ ਦੀਆਂ ਜੜ੍ਹਾਂ ਤੇ ਵਾਰ ਕਰ ਰਿਹਾ ਵਾ, ਲਗਾਤਾਰ ਸਿੱਖੀ ਦੀਆਂ ਜੜ੍ਹਾਂ ਵੱਢ ਰਿਹਾ, ਇਸ ਤਰ੍ਹਾਂ ਦਾ ਕੁਹਾੜਾ ਜਿਹੜਾ ਹੋਰ ਮਤਲਬ ਮੋਦੀ ਕਿਆਂ ਨੂੰ ਜਾਂ ਜਿਹੜਾ ਨਾਗਪੁਰੀ ਤਖਤ ਆ ਸ਼ਾਇਦ ਇਸ ਤਰ੍ਹਾਂ ਦਾ ਕੁਹਾੜਾ ਹੋਰ ਨਾ ਮਿਲੇ, ਤੇ ਉਹ ਬਾਦਲ ਨੂੰ ਕਿਉਂ ਖਤਮ ਕਰਨਾ ਚਾਹੁਣਗੇ?
ਜੀ।
ਸੋ ਇਹ ਆਪਾ ਵਿਰੋਧੀ ਜੀ ਗੱਲ ਬਣਦੀ ਆ ਕਿ ਕੀ ਇਸ ਤਰ੍ਹਾਂ ਦੀਆਂ ਹਦਾਇਤਾਂ ਨੇ ਜਿਹੜੀਆਂ ਉਹ ਉੱਪਰੋਂ ਆਈਆਂ ਨੇ, ਜਾਂ ਇਹ ਹਦਾਇਤਾਂ ਨੇ ਜਿਹੜੀਆਂ ਇਹ ਬਾਦਲ ਨੇ ਦਿੱਤੀਆਂ ਨੇ, ਮੋਦੀ ਨੇ ਦਿੱਤੀਆਂ ਨੇ, ਜਾਂ ਨਾਗਪੁਰੀ ਤਖਤ ਨੇ ਦਿੱਤੀਆਂ ਨੇ ਕਿ ਪੰਜਾਬ ਦੇ ਵਿੱਚ ਸਿੱਖਾਂ ਨੂੰ ਤਾਕਤ ਦੇ ਨਾਲ, ਜ਼ੋਰ ਦੇ ਨਾਲ, ਜ਼ਬਰ ਦੇ ਨਾਲ ਜਿਵੇਂ ਮਰਜ਼ੀ ਹੋਵੇ ਕੁਚਲਣਾ ਹੀ ਕੁਚਲਣਾ ਹੈ। ਸੋ ਇਹ ਸਾਡੇ ਸਾਹਮਣੇ ਅਗਲੀ ਗੱਲ ਜਿਹੜੀ ਬੜੀ ਹੋਰ ਗੰਭੀਰ ਆ ਕਿ ਇਸ ਵੇਲੇ ਇਹ ਗੱਲ ਬਿਲਕੁਲ ਸਾਫ਼ ਹੋ ਗਈ ਆ ਕਿ ਸਿੱਖ ਕੌਮ ਆ ਜਿਹੜੀ, ਅਸੀਂ ਇਹਨੂੰ ਮਤਲਬ ਧੜੇਬੰਦੀ ਤੋਂ, ਪਾਰਟੀਬਾਜ਼ੀ ਤੋਂ ਉੱਪਰ ਲੈ ਜਾਈਏ ਇਸ ਗੱਲ ਨੂੰ, ਚਾਹੇ ਉਹਦੇ ਵਿੱਚ ਬਾਦਲ ਦਲ ਦੇ ਬੰਦੇ ਵੀ ਸ਼ਾਮਲ ਹੋ ਸਕਦੇ ਆ, ਬਾਕੀ ਸਾਰੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਸਿੱਖ ਧਿਰਾਂ ਨੇ ਜਿਹੜੀਆਂ, ਉਹਨਾਂ ਦੇ ਉਹਨਾਂ ਦੇ ਮਤਲਬ ਜਿਹੜੀਆਂ ਧਿਰਾਂ ਨੇ ਉਹ ਤਾਂ ਹੈ ਹੀ ਨੇ। ਸੋ ਸਾਰਿਆਂ ਦੇ ਮਨਾਂ 'ਚ ਕਿਤੇ ਨਾ ਕਿਤੇ ਬਾਦਲ ਪ੍ਰਤੀ ਨਫ਼ਰਤ ਆ ਜਿਹੜੀ ਉਹ ਪੈਦਾ ਹੋ ਚੁੱਕੀ ਆ। ਕਿਸੇ ਦੇ ਮਨ 'ਚ ਸੌ ਫੀਸਦੀ ਆ, ਕਿਸੇ ਦੇ ਮਨ 'ਚ ਨੱਬੇ ਫੀਸਦੀ ਆ, ਕਿਸੇ ਦੇ ਮਨ 'ਚ ਪੰਜਾਹ ਫੀਸਦੀ ਆ, ਇਹ ਗੱਲ ਵੱਖਰੀ ਆ। ਨਫ਼ਰਤ ਹਰ ਵਿਅਕਤੀ ਦੇ ਮਨ 'ਚ, ਖਾਸ ਕਰਕੇ ਆਹ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਮਾਨ ਸਨਮਾਨ ਦਾ ਮੁੱਦਾ ਹੈ, ਇਸ ਨੂੰ ਲੈ ਕੇ ਅੱਜ ਮਤਲਬ ਸਾਰੇ ਪਾਸੇ ਰੋਸ, ਰੋਹ ਆ ਤੇ ਨਫ਼ਰਤ ਬਾਦਲਾਂ ਪ੍ਰਤੀ ਹੈਗੀ ਆ। ਸੋ ਇਸ ਤਰੀਕ ਦੇ ਵਿੱਚ ਬਾਦਲਾਂ ਨੂੰ ਕਿਤੇ ਨਾ ਕਿਤੇ ਇਹ ਵੀ ਲੱਗਦਾ ਹੋਊ ਕਿ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਨੇ ਜਿਹੜੀਆਂ ਉਹ ਸਾਡਾ ਅੰਤ ਆ ਤੇ ਉਸ ਅੰਤ ਨੂੰ ਦੂਰ ਕਰਨ ਦੇ ਲਈ ਜਾਂ ਉਸ ਅੰਤ ਤੋਂ ਬਚਾਅ ਦੇ ਲਈ ਇਸ ਤਰ੍ਹਾਂ ਦੀ ਸਾਜ਼ਿਸ਼ ਵੀ ਬਾਦਲਾਂ ਦੇ ਦਿਮਾਗ ਦੇ ਵਿੱਚ ਉਹਦਾ ਕੀੜਾ ਜਿਹੜਾ ਉਹ ਪੈਦਾ ਹੋ ਸਕਦਾ ਕਿ ਪੰਜਾਬ ਦੇ ਵਿੱਚ ਇੱਕ ਵਾਰ ਰਾਸ਼ਟਰਪਤੀ ਰਾਜ ਲਾਗੂ ਕਰਾ ਦਿਓ ਤੇ ਉਹਦੇ ਨਾਲ ਜਿਹੜੀ ਬਾਦਲਾਂ ਪ੍ਰਤੀ ਨਫ਼ਰਤ ਆ ਉਹ ਲੋਕਾਂ ਦੇ ਵਿੱਚ ਘਟ ਜੂਗੀ, ਵੋਟਾਂ ਨੇ ਜਿਹੜੀਆਂ ਉਹ ਦੋ ਸਾਲ ਪਿੱਛੇ ਚਲੀਆਂ ਜਾਣਗੀਆਂ ਤੇ ਫਿਰ ਉਦੋਂ ਤੱਕ ਅਸੀਂ ਜਿਹੜੀ ਸਥਿਤੀ ਆ ਇਹਨੂੰ ਆਪਣੇ ਕਾਬੂ 'ਚ ਲਿਆਵਾਂਗੇ।
ਜੀ। ਜੀ। ਜੀ।
ਸੋ ਮੈਨੂੰ ਮਤਲਬ ਕਿਤੇ ਨਾ ਕਿਤੇ ਇਸ ਗੱਲ ਦੀ ਸ਼ੰਕਾ ਵੀ ਖੜੀ ਹੁੰਦੀ ਆ ਕਿ ਕਿਤੇ ਨਾ ਕਿਤੇ ਇਹ ਇਸ ਤਰ੍ਹਾਂ ਦੀ ਸੋਚ ਤਾਂ ਨਹੀਂ ਬਾਦਲਾਂ ਦੇ ਮਨ 'ਚ ਪੈਦਾ ਹੋ ਗਈ ਕਿ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੂਰ ਕਰਨ ਦੇ ਲਈ ਤੇ ਜਿਹੜੀ ਕੌਮ ਦੇ ਵਿੱਚ ਨਫ਼ਰਤ ਪੈਦਾ ਹੋ ਗਈ ਹੈ ਸਾਡੇ ਪ੍ਰਤੀ, ਉਸ ਨਫ਼ਰਤ ਨੂੰ ਦੂਰ ਕਰਨ ਦੇ ਲਈ ਪੰਜਾਬ 'ਚ ਇੱਕ ਵਾਰ ਰਾਸ਼ਟਰਪਤੀ ਰਾਜ ਲਾਗੂ ਕਰਵਾ ਦਿੱਤਾ ਜਾਵੇ।
ਹਾਂਜੀ।
ਸੋ ਇਹ ਦੋ ਸੰਭਾਵਨਾਵਾਂ ਜਿਹੜੀਆਂ ਇਹ ਬੇਹੱਦ ਗੰਭੀਰ ਨੇ, ਚਿੰਤਾ ਦਾ ਮੁੱਦਾ ਵੀ ਨੇ ਤੇ ਚਿੰਤਨ ਦਾ ਵੀ ਮੁੱਦਾ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੱਲ ਬੜੀ ਸਾਫ਼ ਹੋਊਗੀ ਕਿ ਆਖਰ ਨੂੰ ਇਹ ਹੁਕਮ ਨੇ ਜਿਹੜੇ ਕਿ ਸਿੱਖਾਂ ਤੇ ਅੰਨ੍ਹੇਵਾਹ ਇਸ ਤਰ੍ਹਾਂ ਕੌਮ ਤੇ ਅੰਨ੍ਹੇਵਾਹ ਸ਼ਾਂਤਮਈ ਸੰਘਰਸ਼ ਕਰ ਰਹੀ ਕੌਮ ਤੇ ਅੰਨ੍ਹੇਵਾਹ ਇਸ ਤਰ੍ਹਾਂ ਦੀ ਗੋਲਾਬਾਰੀ ਜਿਹੜੀ ਹੋਈ ਆ, ਇਹਦੇ ਪਿੱਛੇ ਇੱਕ ਬਹੁਤ ਵੱਡੀ ਤੇ ਘਿਨਾਉਣੀ ਸਾਜ਼ਿਸ਼ ਤੋਂ ਇਲਾਵਾ ਹੋਰ ਕੁਝ ਨਹੀਂ ਹੋ ਸਕਦਾ।
ਹਾਂਜੀ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਤੇ ਦੇਸ਼ ਆਜ਼ਾਦ ਹੋਣ ਤੋਂ ਬਾਅਦ ਸਿੱਖ ਲਗਾਤਾਰ ਆਪਣੇ ਹੱਕੀ ਮੰਗਾਂ ਦੇ ਲਈ ਸੰਘਰਸ਼ ਕਰਦੇ ਆ ਰਹੇ ਹਨ। ਕੀ ਸਮੇਂ ਦੀਆਂ ਸਰਕਾਰਾਂ ਆਪਣੀ ਗੋਲਾਬਾਰੀ ਦੇ ਨਾਲ ਸਿੱਖਾਂ ਦੀ ਆਵਾਜ਼ ਨੂੰ ਦਬਾ ਸਕਣਗੀਆਂ?
ਦੇਖੋ ਬੀਬਾ, ਇਹ ਤਾਂ ਇਤਿਹਾਸ ਗਵਾਹ ਵਾ ਇਸ ਗੱਲ ਦਾ। ਮੁਗਲ ਆਏ, ਉਹਨਾਂ ਨੇ ਹਰ ਸੰਭਵ ਕੋਸ਼ਿਸ਼ ਕੀਤੀ, ਹਰ ਤਰ੍ਹਾਂ ਦਾ ਜ਼ੋਰ ਜ਼ਬਰ ਜ਼ੁਲਮ ਤਸ਼ੱਦਦ ਕੀਤਾ ਕੌਮ ਨੂੰ ਖਤਮ ਕਰਨ ਲਈ, ਸਿੱਖਾਂ ਨੂੰ ਖਤਮ ਕਰਨ ਲਈ। ਆਪ ਖਤਮ ਹੋ ਗਏ, ਸਿੱਖ ਖਤਮ ਨਹੀਂ ਹੋਏ। ਪਠਾਣ ਆਏ, ਉਹਨਾਂ ਨੇ ਵੀ ਕੀਤਾ, ਅੰਗਰੇਜ਼ ਆਏ, ਉਹਨਾਂ ਨੇ ਵੀ ਕੀਤਾ।
ਹਾਂਜੀ। ਹਾਂਜੀ।
ਤੇ ਹੁਣ ਇਹ ਜਿਹੜਾ ਅੱਜ ਦਾ ਹਿੰਦੂਵਾਦੀ ਲੋਕ ਨੇ, ਜਿਹੜੇ ਜਿਹੜੇ ਬ੍ਰਾਹਮਣਵਾਦੀ ਲੋਕ ਨੇ, ਜਿਹੜੇ ਜਿਹੜੇ ਸਿੱਖ ਕੌਮ ਦੀ ਹੋਂਦ ਨੂੰ ਖਤਮ ਕਰਨ ਦੀ ਸੋਚ ਰੱਖਣ ਵਾਲੇ ਭਗਵਾਂ ਲੋਕ ਲੋਕ ਨੇ ਜਿਹੜੇ, ਹੁਣ ਉਹ ਲੱਗੇ ਹੋਏ ਨੇ।
ਜੀ।
ਸੋ ਇਹ ਕਿਉਂਕਿ ਦਸ਼ਮੇਸ਼ ਪਿਤਾ ਨੇ ਪਰਮਾਤਮਾ ਕੀ ਮੌਜ ਆਪਣੀ ਮਰਜ਼ੀ ਨਾਲ ਨਹੀਂ, ਆਪਣੀ ਸੋਚ ਨਾਲ ਨਹੀਂ, ਵਾਹਿਗੁਰੂ ਦੀ ਸੋਚ ਅਨੁਸਾਰ, ਵਾਹਿਗੁਰੂ ਦੇ ਹੁਕਮ ਅਨੁਸਾਰ, ਵਾਹਿਗੁਰੂ ਦੇ ਨਿਰਦੇਸ਼ ਅਨੁਸਾਰ ਇਸ ਕੌਮ ਨੂੰ ਉਹਨਾਂ ਨੇ ਸਾਜਿਆ ਸੀ ਕਿ ਇਸ ਦੁਨੀਆ ਦੇ ਵਿੱਚ ਕਿਸ ਤਰ੍ਹਾਂ ਦੀ ਨਿਆਰੀ ਨਿਰਾਲੀ ਕੌਮ ਆ ਜਿਹੜੀ ਉਹ ਸਾਜੀ ਜਾਵੇ, ਜਿਹੜੀ ਇਸ ਦੁਨੀਆ ਦੇ ਵਿੱਚ ਹਲੇਮੀ ਰਾਜ ਦੀ ਸਥਾਪਨਾ ਕਰ ਸਕੇ।
ਹਾਂਜੀ। ਹਾਂਜੀ।
ਸੋ ਭਾਵੇਂ ਕਿ ਇਸ ਗੱਲ ਦੇ ਲਈ ਮੈਂ ਸਮਝਦਾ ਕਿ ਕੌਮ ਨੇ ਜਿਹੜੀ ਸੋਚ ਨੂੰ ਲੈ ਕੇ, ਜਿਸ ਦਿਸ਼ਾ ਨੂੰ ਲੈ ਕੇ, ਜਿਸ ਸੰਭਾਵਨਾ ਨੂੰ ਲੈ ਕੇ, ਜਿਸ ਮਿਸ਼ਨ ਨੂੰ ਲੈ ਕੇ ਦਸ਼ਮੇਸ਼ ਪਿਤਾ ਨੇ ਕੌਮ ਸਾਜੀ ਸੀ, ਬਦਕਿਸਮਤੀ ਰਹੀ ਆ ਕਿ ਕੌਮ ਉਸ ਪਾਸੇ ਹਾਲੇ ਤੱਕ ਤੁਰ ਨਹੀਂ ਸਕੀ, ਸਫਲਤਾਪੂਰਵਕ ਤੁਰ ਨਹੀਂ ਸਕੀ।
ਹਾਂਜੀ।
ਪਰੰਤੂ ਗੁਰੂ ਸਾਹਿਬ ਦਾ ਜਿਹੜਾ ਮਿਸ਼ਨ ਸੀ, ਗੁਰੂ ਸਾਹਿਬ ਦਾ ਸਿਧਾਂਤ ਸੀ, ਗੁਰੂ ਸਾਹਿਬ ਦੀ ਸੋਚ ਸੀ, ਗੁਰੂ ਸਾਹਿਬ ਦਾ ਜਿਹੜਾ ਥਾਪੜਾ ਸੀ, ਉਹ ਅੱਜ ਵੀ ਉਸੇ ਤਰ੍ਹਾਂ ਬਰਕਰਾਰ ਆ। ਸੋ ਇਸ ਲਈ ਦੁਨੀਆ ਦੀ ਕੋਈ ਤਾਕਤ ਆ ਜਿਹੜੀ, ਭਾਵੇਂ ਕਿ ਅਸੀਂ ਬਾਰ-ਬਾਰ ਗੱਲ ਕਰਦੇ ਹਾਂ ਕਿ ਨਾਗਪੁਰੀ ਤਖਤ ਨੇ ਐਲਾਨ ਕੀਤਾ ਕਿ ਦੋ ਹਜ਼ਾਰ ਸੱਤਰ ਤੱਕ ਅਸੀਂ ਇਸ ਦੇਸ਼ ਚੋਂ ਇਸ ਦੇਸ਼ ਚੋਂ ਕਿ ਇਸ ਦੁਨੀਆ ਚੋਂ ਸਿੱਖ ਤੇ ਸਿੱਖੀ ਦੀ ਹੋਂਦ ਖਤਮ ਕਰਨੀ ਆ, ਪਰੰਤੂ ਸਾਨੂੰ ਇਸ ਗੱਲ ਦਾ ਭਰੋਸਾ ਵੀ ਆ, ਵਿਸ਼ਵਾਸ ਵੀ ਆ ਕਿ ਉਹ ਜਿਹੜਾ ਉਹਨਾਂ ਦਾ ਮਿਸ਼ਨ ਆ ਤੇ ਉਧਰ ਦੂਸਰੇ ਪਾਸੇ ਜਿਹੜਾ ਦਸ਼ਮੇਸ਼ ਪਿਤਾ ਦਾ ਮਿਸ਼ਨ ਆ, ਇਹ ਦੋਨੇ ਜਿਹੜੇ ਆਪਸ ਵਿੱਚ, ਮਤਲਬ ਇਹਨਾਂ ਦੋਨਾਂ ਦਾ ਆਪਸ ਵਿੱਚ ਕੋਈ ਮੁਕਾਬਲਾ ਨਹੀਂ ਹੈਗਾ।
ਹਾਂਜੀ।
ਸੋ ਇਹ ਅੱਜ ਦੀ ਤਰੀਕ ਦੇ ਵਿੱਚ ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਜਿਹੜਾ ਬਾਦਲ ਸਰਕਾਰ ਦਾ ਜ਼ੋਰ, ਜ਼ੁਲਮ, ਤਸ਼ੱਦਦ ਅੱਜ ਦੀ ਤਰੀਕ 'ਚ ਕੌਮ ਤੇ ਹੋ ਰਿਹਾ, ਸੋ ਇਹਦੇ ਨਾਲ ਕੀ ਉਹ ਆਪਣੇ ਉਸ ਮਿਸ਼ਨ 'ਚ ਸਫਲ ਹੋ ਸਕੂਗਾ ਜਿਸ ਮਿਸ਼ਨ ਨੂੰ ਲੈ ਕੇ ਉਹ ਅੱਜ ਕੌਮ ਨੂੰ ਦਬਾਉਣ ਵਾਲੇ ਰਾਹ ਤੁਰਿਆ ਹੋਇਆ?
ਹਾਂਜੀ।
ਬਾਪੂ ਸੂਰਤ ਸਿੰਘ ਖਾਲਸਾ ਦਾ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਸੰਘਰਸ਼ ਹੈ, ਉਸ ਸੰਘਰਸ਼ ਨੇ ਬਾਦਲਾਂ ਦੇ ਮਨ 'ਚ, ਜਾਂ ਉਸ ਤੋਂ ਪਹਿਲਾਂ ਗੁਰਬਖਸ਼ ਸਿੰਘ ਵਾਲੇ ਸੰਘਰਸ਼ ਦੀ ਗੱਲ ਕਰ ਲਈਏ, ਇਹਨਾਂ ਸਾਰੇ ਸੰਘਰਸ਼ਾਂ ਨੇ ਬਾਦਲਾਂ ਦੇ ਮਨ ਦੇ ਵਿੱਚ, ਜਾਂ ਜਿਸ ਤਰ੍ਹਾਂ ਉਹਨਾਂ ਨੇ ਸ਼੍ਰੋਮਣੀ ਕਮੇਟੀ ਚੋਣਾਂ ਜਿੱਤੀਆਂ, ਉਹ ਤੋਂ ਬਾਅਦ ਦਿੱਲੀ ਕਮੇਟੀ ਚੋਣਾਂ ਜਿੱਤੀਆਂ, ਉਹ ਤੋਂ ਬਾਅਦ ਵਿਧਾਨ ਸਭਾ ਚੋਣਾਂ ਜਿੱਤੀਆਂ, ਇਸ ਸਾਰੇ ਕੁਛ ਨੇ ਬਾਦਲਾਂ ਦੇ ਮਨ 'ਚ ਇੱਕ ਬੜੀ ਗਲਤਫਹਿਮੀ ਆ ਜਿਹੜੀ ਉਹ ਪੈਦਾ ਕਰ ਦਿੱਤੀ ਆ ਕਿ ਕੌਮ ਦੇ ਵਿੱਚ ਜਿਹੜੇ ਸਿੱਖੀ ਸੋਚ ਵਾਲੇ ਬੰਦੇ ਨੇ ਉਹ ਮੁੱਠੀ ਭਰ ਰਹਿ ਗਏ ਨੇ, ਬਾਕੀ ਸਾਰਾ ਬਕਾਊ ਮਾਲ ਆ, ਬਾਕੀ ਸਾਰਾ ਸਵਾਰਥੀ ਮਾਲ ਆ, ਬਾਕੀ ਸਾਰਾ ਪਦਾਰਥੀ ਮਾਲ ਆ।
ਹਾਂਜੀ,
ਸੋ ਉਹਨਾਂ ਨੂੰ ਆ ਕਿ ਬਾਕੀ ਸਾਰਿਆਂ ਨੂੰ ਅਸੀਂ ਮਤਲਬ ਸਾਡੇ ਕੋਲ ਧਨ ਦੀ ਕਮੀ ਨਹੀਂ, ਸਾਡੇ ਕੋਲ ਦੌਲਤ ਦੀ ਕਮੀ ਨਹੀਂ, ਸਾਡੇ ਕੋਲ ਡੰਡੇ ਦੀ ਕਮੀ ਨਹੀਂ, ਸਾਡੇ ਕੋਲ ਸਾਧਨਾਂ ਦੀ ਕਮੀ ਨਹੀਂ, ਸਾਡੇ ਕੋਲ ਲਾਲਚ ਦੀ ਕਮੀ ਨਹੀਂ। ਸੋ ਇਸ ਕਰਕੇ ਉਹਨਾਂ ਨੂੰ ਇਹ ਲੱਗਦਾ ਕਿ ਇਹ ਜਿਹੜੇ ਮੁੱਠੀ ਭਰ ਲੋਕ ਨੇ ਇਹਨਾਂ ਦੀ ਕੋਈ ਬਹੁਤੀ ਔਕਾਤ ਨਹੀਂ ਹੈਗੀ, ਜੇ ਹੈਗੀ ਔਕਾਤ ਤੇ ਉਹਨੂੰ ਸਖਤੀ ਨਾਲ ਖਤਮ ਕਰ ਦਿਓ। ਸੋ ਇਹ ਬਾਦਲਾਂ ਦੀ ਇਹ ਇਹ ਸੋਚ ਦੇ ਵਿੱਚੋਂ ਆ ਆ ਜੋ ਕੁਝ ਵਾਪਰ ਰਿਹਾ ਉਹ ਉਹ ਇਸੇ ਗੱਲ ਦਾ ਪ੍ਰਤੀਕ ਹੈ ਕਿ ਉਹਨਾਂ ਨੇ ਜਿਹੜਾ ਮੁੱਦਾ, ਜਿਹੜੀ ਸਮੱਸਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਨਮਾਨ ਨਾਲ, ਗੁਰੂ ਗ੍ਰੰਥ ਸਾਹਿਬ ਦੇ ਮਾਣ ਨਾਲ, ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਨਾਲ, ਗੁਰੂ ਗ੍ਰੰਥ ਸਾਹਿਬ ਪ੍ਰਤੀ ਸ਼ਰਧਾ ਨਾਲ ਜੁੜੀ ਹੋਈ ਸੀ, ਉਸ ਸਮੱਸਿਆ ਨੂੰ ਵੀ ਗੰਭੀਰਤਾ ਨਾਲ ਨਹੀਂ ਲਿਆ, ਸਗੋਂ ਹਉਮੈ ਅਨੁਸਾਰ ਰਾਜ ਸੱਤਾ ਦੀ ਮਤਲਬ ਅੰਨੀ ਅੱਖ ਦੇ ਨਾਲ ਉਸ ਉਸ ਮੁੱਦੇ ਨੂੰ ਲਿਆ ਤੇ ਅੱਜ ਇਹ ਪੰਜਾਬ ਦੇ ਵਿੱਚ ਜੋ ਕੁਝ ਵਾਪਰ ਰਿਹਾ ਉਹ ਉਸ ਦਾ ਨਤੀਜਾ।
ਹਾਂਜੀ,
ਪਰੰਤੂ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਆਉਣ ਵਾਲਾ ਸਮਾਂ ਇਸ ਗੱਲ ਦਾ ਜ਼ਰੂਰ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਬਾਦਲਾਂ ਨੂੰ ਇਸ ਦਾ ਖਮਿਆਜਾ ਜਿਹੜਾ ਕਿਸ ਰੂਪ ਵਿੱਚ ਭੁਗਤਣਾ ਪਊਗਾ।
ਹਾਂਜੀ।
ਭਾਵੇਂ ਕਿ ਬਾਰ-ਬਾਰ ਇੱਕ ਗੱਲ ਜਿਸ ਨਾਲ ਵੀ ਅਸੀਂ ਕਰਦੇ ਹਾਂ ਕਿ ਉਹ ਕਹਿੰਦਾ ਕਿ ਬਾਦਲਾਂ ਦੇ ਪਾਪ ਦਾ ਘੜਾ ਜਿਹੜਾ ਉਹ ਭਰ ਗਿਆ, ਉਹ ਹੁਣ ਫੁੱਟਣ ਦਾ ਸਮਾਂ ਆ ਗਿਆ। ਤੇ ਇਹ ਗੱਲ ਵੀ ਮੈਨੂੰ ਲੱਗਦਾ ਕਿ ਕੁਦਰਤ ਕਿਤੇ ਨਾ ਕਿਤੇ ਮਹਾ ਬਹੁਤ ਬੇਅੰਤ ਹੈ। ਉਹਨੇ ਜਦੋਂ ਕਿਸੇ ਵਿਅਕਤੀ ਦਾ ਅੰਤ ਕਰਾਉਣਾ ਹੁੰਦਾ ਤੇ ਉਹਦੇ ਪਾਪ ਨੇ ਜਿਹੜੇ ਉਹਦਾ ਜ਼ੋਰ ਆ, ਉਹਦਾ ਜ਼ੁਲਮ ਆ, ਉਹਦਾ ਤਸ਼ੱਦਦ ਆ, ਉਹ ਆਪਣੇ ਆਪ ਵੱਧ ਜਾਂਦਾ, ਕਿਉਂਕਿ ਅੱਤ ਤੇ ਰੱਬ ਦਾ ਵੈਰ ਹੁੰਦਾ। ਇਸ ਤੋਂ ਇਲਾਵਾ ਮੈਨੂੰ ਕੁਦਰਤ ਦੀ ਮਰਜ਼ੀ ਦਿਖਾਈ ਦੇ ਰਹੀ ਆ ਕਿ ਅੱਤ ਤੇ ਰੱਬ ਦੇ ਵੈਰ ਦਾ ਜਿਹੜਾ ਸਿਧਾਂਤ ਆ ਉਹ ਅੱਜ ਬਾਦਲਾਂ ਤੇ ਲਾਗੂ ਹੋਇਆ।
ਵੱਡੇ ਤੇ ਛੋਟੇ ਬਾਦਲ ਵੱਲੋਂ ਇਸ ਜ਼ਾਲਮਾਨਾ ਕਾਰਵਾਈ ਤੇ ਕੋਈ ਟਿੱਪਣੀ ਨਹੀਂ ਕੀਤੀ ਗਈ। ਦੂਸਰੇ ਪਾਸੇ ਜਥੇਦਾਰਾਂ ਨੇ ਵੀ ਇਹੀ ਬਿਆਨ ਦਿੱਤਾ ਹੈ ਕਿ ਸੰਗਤ ਨੂੰ ਸ਼ਾਂਤੀ ਬਣਾਈ ਰੱਖਣੀ ਚਾਹੀਦੀ ਹੈ। ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਬੀਬਾ, ਗੱਲ ਇਹ ਆ ਕਿ ਵੱਡਾ ਜਾਂ ਛੋਟਾ ਬਾਦਲ ਇਸ ਭਿਆਨਕ ਘਿਨਾਉਣੀ ਕਾਰਵਾਈ ਤੇ ਜਾਂ ਮੈਂ ਸਮਝਦਾ ਕਿ ਕੌਮ ਦੇ ਕੀਤੇ ਕਤਲੇਆਮ ਤੇ ਆਖਰ ਨੂੰ ਕੀ ਟਿੱਪਣੀ ਕਰ ਸਕਦੇ ਆ।
ਜੀ
ਹੁਣ ਕਿਉਂਕਿ ਇਸ ਤਰ੍ਹਾਂ ਦਾ ਗੰਭੀਰ ਮਤਲਬ ਇਸ ਤਰ੍ਹਾਂ ਦੀ ਭਿਆਨਕ ਸਥਿਤੀ ਪੈਦਾ ਹੋ ਚੁੱਕੀ ਆ ਕਿ ਇਸ ਕਾਰਵਾਈ ਨੂੰ ਉਹ ਕਿਸ ਤਰ੍ਹਾਂ ਸਰਕਾਰ ਦੀ ਸਹੀ ਕਾਰਵਾਈ ਸਿੱਧ ਕਰ ਸਕਦੇ ਨੇ।
ਜੀ।
ਸੰਗਤਾਂ ਨੇ ਜਿਹੜੀਆਂ ਉਹ ਸ਼ਾਂਤਮਈ ਢੰਗ ਦੇ ਨਾਲ ਸਿਮਰਨ ਕਰ ਰਹੀਆਂ ਨੇ, ਜਾਪ ਕਰ ਰਹੀਆਂ ਨੇ, ਉਹਨਾਂ ਤੇ ਤਸ਼ੱਦਦ ਕੀਤਾ ਜਾਂਦਾ, ਗੋਲੀ ਚਲਾਈ ਜਾਂਦੀ ਹੈ, ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਨੇ ਨੌਜਵਾਨ। ਸੋ ਇਸ ਕਾਰਵਾਈ ਨੂੰ ਕਿਸੇ ਵੀ ਤਰ੍ਹਾਂ ਮਤਲਬ ਉਹ ਤਰਕ ਸੰਗਤ ਆ ਜਿਹੜਾ ਨਹੀਂ ਠਹਿਰਾ ਸਕਦੇ। ਸੋ ਇਸ ਲਈ ਉਹਨਾਂ ਨੇ ਆਪਣੇ ਜਿਹੜੇ ਉਹਨਾਂ ਦੇ ਦੂਜੇ ਫੀਲੇ ਨੇ, ਜਿਵੇਂ ਜਥੇਦਾਰ ਅਕਾਲ ਤਖਤ ਆ, ਭਾਵੇਂ ਕਿ ਉਹ ਕੌਮ ਨੇ ਉਹਨੂੰ ਜਥੇਦਾਰ ਪ੍ਰਵਾਨ ਕਰਨ ਤੋਂ ਇਨਕਾਰ ਕਰ ਦਿੱਤਾ ਹੋਇਆ, ਉਹਦੇ ਵੱਲੋਂ ਜਿਹੜੀ ਇਹ ਗੱਲ ਕੀਤੀ ਗਈ ਕਿ ਸ਼ਾਂਤੀ ਬਣਾਈ ਰੱਖੋ। ਇੱਕ ਪਾਸੇ ਕਿਸੇ ਵਿਅਕਤੀ ਦੇ ਤੁਸੀਂ ਕਿਸੇ ਕੌਮ ਦੇ ਸੀਨੇ ਵਿੱਚ ਲਗਾਤਾਰ ਛੁਰਾ ਮਾਰ ਰਹੇ ਹੋ, ਲਗਾਤਾਰ ਛੁਰਾ ਮਾਰ ਰਹੇ ਹੋ, ਤੇ ਉਹਨੂੰ ਤੁਸੀਂ ਕਹੋ ਕਿ ਤੂੰ ਚੀਸ ਵੀ ਨਾ, ਤੂੰ ਪੀੜਾ ਵੀ ਨਾ ਮਹਿਸੂਸ ਕਰ, ਤੂੰ ਹਾਏ ਵੀ ਨਾ ਕਹਿ, ਤੂੰ ਚੁੱਪਚਾਪ ਇਸ ਨੂੰ ਬਰਦਾਸ਼ਤ ਕਰੀ ਜਾ, ਕੀ ਇਹ ਸੰਭਵ ਹੈ?
ਜੀ।
ਸੋ ਇਹ ਜੋ ਕੁਝ ਇਸ ਵੇਲੇ ਵਾਪਰ ਰਿਹਾ, ਹੁਣ ਬਾਦਲ ਦਲ ਦੇ ਬਹੁਤ ਸਾਰੇ ਹੋਰ ਆਗੂਆਂ ਨੇ ਜਿਹੜੇ ਉਹਦੇ ਚਾਪਲੂਸ ਲੋਕ ਨੇ, ਉਹਨਾਂ ਨੂੰ ਵੀ ਇਸ ਤਰ੍ਹਾਂ ਦੀਆਂ ਹਦਾਇਤਾਂ ਜਾਰੀ ਹੋਣਗੀਆਂ ਕਿ ਤੁਸੀਂ ਇਸ ਪਾਸੇ ਬਿਆਨ ਦਿਓ। ਸੋ ਇਸ ਤਰ੍ਹਾਂ ਦਾ ਮੀਡੀਆ ਜਿਹੜਾ ਉਹਦੇ ਵੱਲੋਂ ਵੀ ਇਹ ਕਹਾਣੀਆਂ ਘੜੀਆਂ ਜਾਣਗੀਆਂ ਕਿ ਸਿੱਖ ਸੰਗਤਾਂ ਸੀ ਜੀ, ਉਹ ਉਹਨਾਂ ਨੇ ਆਹ ਕਰਤਾ, ਭੜਕਾਟ ਚ ਆ ਕੇ ਆਹ ਹੋਇਆ। ਇਹ ਸਾਰਾ ਕੁਛ ਆ ਜਿਹੜਾ ਕੱਲ੍ਹ ਨੂੰ ਤੁਹਾਡੇ ਸਾਹਮਣੇ ਆ ਜਾਊਗਾ ਕਿ ਇਹ ਇਸ ਨੂੰ ਕਿਹੜਾ ਰੂਪ ਦੇ ਕੇ ਕਿਸ ਪਾਸੇ ਨੂੰ ਤੋਰਿਆ ਜਾਂਦਾ। ਉਸ ਤੋਂ ਬਾਅਦ ਫਿਰ ਜਦੋਂ ਇਹ ਇਸ ਤਰ੍ਹਾਂ ਦਾ ਮਾਹੌਲ ਬਣ ਜਾਊਗਾ ਕਿ ਇਹ ਤਾਂ ਜੀ ਭੜਕਾਟ ਦੇ ਵਿੱਚ ਕੰਮ ਹੋਇਆ ਜੀ, ਇਹ ਤਾਂ ਫਲਾਣੇ ਨੇ ਆਹ ਕਰਤਾ ਸੀ ਜੀ, ਧਮਕਾਣੇ ਨੇ ਆਹ ਕਰਤਾ ਸੀ। ਸੋ ਇਹ ਮੀਡੀਆ ਦੇ ਰਾਹੀਂ ਇਸ ਤਰ੍ਹਾਂ ਦੀ ਗੱਲ ਆ ਜਿਹੜੀ ਕੱਲ੍ਹ ਨੂੰ ਸਾਡੇ ਸਾਹਮਣੇ ਆਉਣੀ ਆ, ਮੈਨੂੰ ਇਸ ਗੱਲ ਦਾ ਭਰੋਸਾ ਹੈ। ਸੋ ਇਹ ਜਦੋਂ ਇਸ ਤਰ੍ਹਾਂ ਦਾ ਕੁਛ ਇਸ ਤਰ੍ਹਾਂ ਦੇ ਬਿਆਨ ਵੀ ਆਉਣਗੇ ਤੇ ਉਸ ਤੋਂ ਬਾਅਦ ਫਿਰ ਇਹ ਇਸ ਤਰ੍ਹਾਂ ਦਾ ਜਿਹੜੀ ਜਿਹੜੀ ਗੱਲ ਅਸੀਂ ਕਰ ਰਹੇ ਹਾਂ ਕਿ ਉਸ ਤੋਂ ਬਾਅਦ ਵੱਡਾ ਬਾਦਲ ਜਾਂ ਛੋਟਾ ਬਾਦਲ ਆ ਉਹ ਆਪਣਾ ਮੂੰਹ ਖੋਲ੍ਹਣਗੇ, ਪਰੰਤੂ ਸੱਚ ਸੱਚ ਹੀ ਹੁੰਦਾ। ਤੋ ਇਹ ਸੱਚ ਆ ਜਿਹੜਾ ਇਹ ਅੱਜ ਪੂਰਨ ਰੂਪ ਦੇ ਵਿੱਚ ਸਾਡੇ ਸਾਹਮਣੇ ਆ, ਇਹ ਭਿਆਨਕ ਸੱਚ ਆ ਜਿਹੜਾ ਇਹ ਸਾਡੇ ਸਾਹਮਣੇ ਆ ਕਿ ਸ਼ਾਂਤਮਈ ਢੰਗ ਦੇ ਨਾਲ ਆਪਣੇ ਗੁਰੂ ਦੇ ਅਪਮਾਨ ਕਰਨ ਵਾਲੇ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਮੰਗ ਕਰਦੀਆਂ ਸਿੱਖ ਸੰਗਤਾਂ ਤੇ ਬਾਦਲ ਦੀ ਪੁਲਿਸ ਨੇ ਅੰਨ੍ਹੇਵਾਹ ਗੋਲੀ ਚਲਾਈ ਆ ਤੇ ਸਿੱਖ ਨੌਜਵਾਨਾਂ ਨੂੰ ਸ਼ਹੀਦ ਕੀਤਾ। ਇਹ ਸੱਚ ਆ, ਇਹ ਸੱਚ ਆ।
ਸੰਘਰਸ਼ ਦੀ ਆਗਾਮੀ ਰੂਪਰੇਖਾ ਤੇ ਸਿੱਖ ਸੰਗਤਾਂ ਦੇ ਲਈ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਬੀਬਾ, ਅੱਜ ਜਦੋਂ ਇਹ ਗੱਲ ਸਾਫ਼ ਹੋ ਗਈ ਆ ਕਿ ਬਾਦਲ ਕੇ ਚਾਹੇ ਆਪਣੀ ਸੱਤਾ 'ਚ ਅੰਨ੍ਹੇ ਹੋ ਗਏ ਨੇ, ਚਾਹੇ ਉਹਨਾਂ ਨੂੰ ਉੱਪਰੋਂ ਇਹੋ ਜਿਹੇ ਹੁਕਮ ਆ ਗਏ ਨੇ ਕਿ ਤੁਸੀਂ ਕੌਮ ਤੇ ਜ਼ਬਰ ਜ਼ੁਲਮ ਤਸ਼ੱਦਦ ਆ ਜਿਹੜਾ ਉਹ ਅੰਨ੍ਹੇਵਾਹ ਕਰਨਾ, ਇਹ ਸਥਿਤੀ ਪੈਦਾ ਹੋ ਗਈ ਆ।
ਜੀ।
ਉਹ ਪੂਰੀ ਤਰ੍ਹਾਂ ਇਸ ਗੱਲ ਦੇ ਲਈ ਹਉਮੈ, ਹੰਕਾਰ, ਜਾਬਰ ਪੁਣਾ ਜਿਹੜਾ ਉਹਨਾਂ ਦਾ, ਤੋਂ ਉਹਦੇ ਵਿੱਚ ਪੂਰੀ ਤਰ੍ਹਾਂ ਅੰਨ੍ਹੇ ਨੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖ ਕੌਮ ਨੇ ਜਿਹੜਾ ਰੋਹ ਦਾ ਪ੍ਰਗਟਾਵਾ ਕਰਨਾ, ਰੋਸ ਦਾ ਪ੍ਰਗਟਾਵਾ ਕਰਨਾ, ਉਹਨੂੰ ਸਰਕਾਰ ਦੇ ਜ਼ੁਲਮ ਦਾ ਸਾਹਮਣਾ ਕਰਨਾ ਹੀ ਪੈਣਾ।
ਜੀ।
ਸੋ ਇਸ ਗੱਲ ਨੂੰ ਕੌਮ ਨੂੰ ਬਾਚ ਲੈਣਾ ਚਾਹੀਦਾ ਵਾ, ਧਿਆਨ 'ਚ ਰੱਖਣਾ ਚਾਹੀਦਾ। ਤੇ ਇਸ ਇਸੇ ਗੱਲ ਨੂੰ ਦੇਖਦਿਆਂ ਹੋਇਆਂ ਅੱਜ ਵੀ ਜਗਰਾਉਂ 'ਚ ਇੱਕ ਰੋਸ ਮਾਰਚ ਕੀਤਾ ਗਿਆ ਤੇ ਉਸ ਵੇਲੇ ਵੀ ਸੰਗਤਾਂ ਨੇ ਮਤਲਬ ਇਹ ਪੁੱਛਿਆ ਕਿ ਅਗ- ਅਗਲੀ ਰੂਪਰੇਖਾ ਕੀ ਹੋਣੀ ਚਾਹੀਦੀ ਆ।
ਜੀ।
ਸੋ ਨੌਜਵਾਨ ਨੇ ਜਿਹੜੇ, ਉਹਨਾਂ ਵਿੱਚ ਬਹੁਤ ਜੋਸ਼ ਆ, ਉਹ ਆਪਣੀ ਕੁਰਬਾਨੀ ਦੇਣ ਲਈ ਤਤਪਰ ਨੇ। ਜਿ- ਜਿਸ ਤਰ੍ਹਾਂ ਇਹ ਬਹਿ- ਬਹਿ- ਬਹਿਬਲ ਪਿੰਡ ਆ ਜਿਹੜਾ, ਉੱਥੇ ਦੇ ਜਿਹੜੇ ਨੌਜਵਾਨ ਸੀ ਜਿਹੜੇ ਦੋ, ਉਹਨਾਂ ਨੇ ਸ਼ਹਾਦਤ ਦਿੱਤੀ ਆ। ਤੇ ਇਸੇ ਤਰ੍ਹਾਂ ਨੌਜਵਾਨਾਂ ਦੇ ਵਿੱਚ ਜੋਸ਼ ਆ ਜਿਹੜਾ ਅੱਜ ਅਸੀਂ ਮਤਲਬ ਉਹ ਉਹਨਾਂ ਨੂੰ ਇੱਕ ਇਸ਼ਾਰੇ ਦੀ ਲੋੜ ਆ।
ਜੀ।
ਤੇ ਇਹ ਜੋਸ਼ ਆ ਜਿਹੜਾ ਸਾਨੂੰ ਆਪਣੇ ਜਿਹੜੇ ਸਾਡੀ ਕੌਮ ਦੇ ਲਾਲ ਨੇ ਜਿਹੜੇ, ਅਸੀਂ ਉਹਨਾਂ ਨੂੰ ਇਹ ਬਾਦਲ ਦੀਆਂ ਗੋਲੀਆਂ ਦਾ ਸ਼ਿਕਾਰ ਨਹੀਂ ਹੋਣ ਦੇਣਾ। ਅਸੀਂ ਕੌਮ ਦੇ ਰੋਹ ਦਾ ਵੀ ਪ੍ਰਗਟਾਵਾ ਕਰਨਾ, ਕੌਮ ਦੇ ਰੋਸ ਦਾ ਵੀ ਪ੍ਰਗਟਾਵਾ ਕਰਨਾ ਵਾ ਤੇ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਨੇ, ਚਾਹੇ ਉਹ ਬਾਦਲ ਦੀ ਸਰਕਾਰ ਆ ਤੇ ਚਾਹੇ ਮੋਦੀ ਦੀ ਸਰਕਾਰ ਆ, ਉਹਨਾਂ ਨੂੰ ਵੀ ਇਹ ਗੱਲ ਦਾ ਅਹਿਸਾਸ ਕਰਾਉਣਾ ਕਿ ਕੌਮ ਆ ਜਿਹੜੀ ਉਹ ਆਪਣੇ ਗੁਰੂ ਦੇ ਮਾਨ ਸਨਮਾਨ ਦੇ ਮੁੱਦੇ ਤੇ ਇਕਜੁੱਟ ਆ, ਇੱਕ ਸੁਰ ਆ। ਸੋ ਕੌਮ ਨੂੰ ਇਸ ਮੁੱਦੇ ਤੇ ਇਕੱਠੇ ਹੋ ਕੇ, ਇਕਜੁੱਟ ਹੋ ਕੇ, ਇੱਕਮੱਤ ਹੋ ਕੇ, ਛੋਟੀਆਂ-ਛੋਟੀਆਂ ਧੜੇਬੰਦੀਆਂ ਤੋਂ ਉੱਪਰ ਉੱਠ ਕੇ ਗਲੀ ਗਲੀ, ਮਹੱਲੇ ਮਹੱਲੇ, ਸ਼ਹਿਰ ਸ਼ਹਿਰ, ਪਿੰਡ ਪਿੰਡ, ਜਿੱਥੇ ਵੀ ਜਿੱਥੇ ਵੀ ਸਿੱਖ ਸੰਗਤਾਂ ਨੇ, ਉਹ ਆਪਣੇ ਰੋਸ ਦਾ ਪ੍ਰਗਟਾਵਾ ਕਰ ਸਕਦੀਆਂ, ਜਿਸ ਤਰ੍ਹਾਂ ਵੀ ਕਰ ਸਕਦੀਆਂ ਨੇ, ਉਸੇ ਹੀ ਤਰ੍ਹਾਂ ਕਰਨ ਦੇ ਲਈ ਘਰਾਂ ਤੋਂ ਬਾਹਰ ਆ ਜਾਣਾ ਚਾਹੀਦਾ, ਤਾਂ ਕਿ ਸਮੇਂ ਦੀਆਂ ਸਰਕਾਰਾਂ ਨੂੰ ਪਤਾ ਲੱਗ ਜਾਵੇ ਕਿ ਕੌਮ ਆ ਜਿਹੜੀ, ਉਹਦੇ ਅੰਦਰ ਕਿਹੜਾ ਜਵਾਲਾਮੁਖੀ ਆ ਜਿਹੜਾ ਉਹ ਬਲ ਰਿਹਾ।
ਜੀ।
ਉਸ ਜਵਾਲਾਮੁਖੀ ਦੇ ਫਟਣ ਤੋਂ ਜਦੋਂ ਸਰਕਾਰ ਡਰੂਗੀ, ਤੇ ਮੈਂ ਸਮਝਦਾ ਕਿ ਉਦੋਂ ਸਰਕਾਰ ਆ ਜਿਹੜੀ ਆਪਣੇ ਇਹ ਜ਼ੁਲਮ ਤੇ ਤਸ਼ੱਦਦ ਦਾ ਰਾਹ ਵਾ ਜਿਹੜਾ, ਇਹਨੂੰ ਛੱਡ ਕੇ ਦੂਸਰੇ ਪਾਸੇ ਆਊਗੀ। ਸੋ ਕੌਮ ਨੂੰ ਅੱਜ ਤੋਂ ਇਸ ਇਸ ਗੱਲ ਨੂੰ ਯਕੀਨੀ ਬਣਾ ਲੈਣਾ ਚਾਹੀਦਾ ਕਿ ਸਮੁੱਚੀ ਕੌਮ ਦੇ ਰੋਹ ਦਾ, ਰੋਸ ਦਾ ਜਿਹੜਾ ਸ਼ਾਂਤਮਈ ਢੰਗ ਦਾ ਪ੍ਰਗਟਾਵਾ ਜਿਹੜਾ ਉਹ ਕੱਲ੍ਹ ਤੋਂ ਸਾਹਮਣੇ ਆਉਣਾ ਸ਼ੁਰੂ ਹੋ ਜਾਵੇ।
ਜੀ, ਅੱਜ ਇੱਕ ਵਾਰ ਫਿਰ ਕੌਮ ਉਸ ਪ੍ਰੀਖਿਆ ਤੇ ਆ ਖੜੀ ਹੋਈ ਹੈ ਕਿ ਕੌਮ ਨੂੰ ਆਪਣੇ ਸਬਰ ਦਾ ਇਮਤਿਹਾਨ ਦੇਣਾ ਪਏਗਾ ਤੇ ਆਪਣੇ ਸਬਰ ਦੇ ਇਮਤਿਹਾਨ ਚੋਂ ਪਾਸ ਹੋਣ ਦੇ ਲਈ ਕੌਮ ਨੂੰ ਇਸ ਜ਼ਾਲਮਾਨਾ ਕੁਹਾੜੇ ਤੇ ਜੋ ਅੱਜ ਸਿੱਖੀ ਦੇ ਉੱਪਰ ਚੱਲ ਰਿਹਾ ਹੈ, ਉਸ ਨੂੰ ਆਪਣੇ ਸਬਰ ਦੇ ਹਥਿਆਰ ਨਾਲ ਹੀ ਖੁੰਡਾ ਕਰਨਾ ਪਏਗਾ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।